ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਭੈਣ ਭਰਾਵਾਂ ਦੇ ਨਾਲ ਇੱਕ ਖਾਸ ਨੁਸਖਾ, ਜੋ ਸਾਡੇ ਜੀਵਨ ਦਾ ਇੱਕ ਅੰਗ ਬਣਿਆ ਰਿਹਾ ਹੈ, ਸਾਡੇ ਜੀਵਨ ਦੇ ਅੰਦਰ ਬਹੁਤ ਜ਼ਿਆਦਾ ਇਸ ਦਾ ਇਸਤੇਮਾਲ ਅਸੀਂ ਆਪਣੇ ਭੈਣ ਭਰਾਵਾਂ ਨੂੰ, ਮਰੀਜ਼ਾਂ ਨੂੰ ਕੀਤਾ ਹੈ। ਸੋ ਇਹ ਨੁਸਖਾ ਹੈ ਚਿਹਰੇ ਦਾ, ਸਕਿਨ ਦਾ ਰੰਗ ਸਾਫ਼ ਕਰਨ ਵਾਸਤੇ, ਛਾਈਆਂ, ਧੱਬੇ, ਕਿੱਲਾਂ ਨੂੰ ਮਿਟਾਉਣ ਵਾਸਤੇ। ਇਹ ਨੁਸਖਾ ਇਸ ਤਰ੍ਹਾਂ ਹੈ ਭਈ ਹਰੜ ਦੀ ਛਿੱਲ, ਪਠਾਣੀ ਲੋਧ, ਨਿੰਮ ਦੇ ਪੱਤੇ, ਅਨਾਰ ਦੀ ਛਿੱਲ ਅਤੇ ਅੰਬ ਚੂਰਨ, ਇਹ ਸਮਭਾਗ ਬਰਾਬਰ ਲੈ ਕੇ ਇਹਨਾਂ ਨੂੰ ਪੀਸ ਕੇ ਫਿਰ ਗੁਲਾਬ ਜਲ ਦੇ ਵਿੱਚ ਇਹਨਾਂ ਨੂੰ ਬਿਲਕੁਲ ਐਨ ਮਹੀਨ ਪੀਸ ਕੇ ਗੁਲਾਬ ਜਲ ਦੇ ਵਿੱਚ ਮਿਕਸ ਕਰਕੇ ਜਿੱਥੇ ਵੀ ਤੁਸੀਂ ਇਸ ਨੂੰ ਲਾਓਗੇ, ਚਿਹਰੇ ਤੇ ਲਾਓਗੇ ਜਾਂ ਕਿਸੇ ਹੋਰ ਅੰਗ ਦੇ ਉੱਤੇ, ਸਕਿਨ ਉੱਤੇ ਲਾਓਗੇ, ਤਾਂ ਇਹ ਸਕਿਨ ਨੂੰ ਬਹੁਤ ਸੁੰਦਰ, ਮੁਲਾਇਮ, ਚਮਕਦਾਰ ਬਣਾਉਂਦਾ ਹੈ ਅਤੇ ਕਿੱਲ, ਛਾਈਆਂ, ਧੱਬਿਆਂ ਤੋਂ ਨਿਜਾਤ ਦਿੰਦਾ ਹੈ। ਇਹ ਨੁਸਖਾ ਬਿਲਕੁਲ ਰਾਮਬਾਣ ਹੈ। ਅਸਾਂ ਨੇ ਜੀਵਨ ਦੇ ਅੰਦਰ ਜਿੱਥੇ ਮੈਂ ਕੰਮ ਕਰਦਾ ਸੀ, ਉਹਨਾਂ ਦੇ ਕੋਲ, ਉਹਨਾਂ ਨੇ ਜੀਵਨ ਦੇ ਅੰਦਰ ਬਹੁਤ ਸਾਰੇ ਇਹ ਮਰੀਜ਼ਾਂ ਨੂੰ ਦਿੱਤਾ ਸੀ। ਉਹ ਉਹਨਾਂ ਦਾ ਪਰਖਿਆ ਹੋਇਆ ਨੁਸਖਾ ਹੈ। ਇਸ ਨੂੰ ਵਰਤੋ ਅਤੇ ਲਾਭ ਉਠਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।